ਰੇਖਾ ਤਿਆਰ ਕਰਨਗੇ। ਇੰਨੀ ਬੇਨਤੀ ਹੈ ਕਿ ਕੈਪਟਨ ਮਹਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਜੋ ਸੰਵਿਧਾਨ ਬਚਾਓ ਰੈਲੀਆਂ ਪੂਰੇ ਪੰਜਾਬ ਦੇ ਵਿੱਚ ਬੜੇ ਤੂਫਾਨੀ ਦੌਰੇ ਦੇ ਨਾਲ ਚੱਲ ਰਹੀਆਂ ਹਨ, ਉਹਨਾਂ ਦੀ ਦਿਸ਼ਾ ਨਿਰਦੇਸ਼ ਹੇਠ ਸਾਡੇ ਬਹੁਤ ਹੀ ਸਤਿਕਾਰਯੋਗ ਕਾਂਗਰਸ ਪਾਰਟੀ ਦੇ ਸੁਪਰੀਮੋ ਰਾਹੁਲ ਗਾਂਧੀ ਜੀ ਦੀ ਉਹਨਾਂ ਨੇ ਇੱਕ ਵਿਲੱਖਣਤਾ ਬਣਾਈ ਹੈ ਕਿ ਪੂਰੇ ਪੰਜਾਬ ਦੇ ਵਿੱਚ ਐਸੀਆਂ ਰੈਲੀਆਂ ਕਰਕੇ ਜੋ ਮੌਜੂਦਾ ਜੋ ਮੌਜੂਦਾ ਆਪ ਦੀ ਸਰਕਾਰ ਨੂੰ ਉਹਨੂੰ ਜੜ੍ਹਾਂ ਤੋਂ ਹੀ ਖਤਮ, ਜੜ੍ਹਾਂ ਤੋਂ ਖਤਮ ਤਾਂ ਪਹਿਲਾਂ ਹੀ ਤਕਰੀਬਨ ਹੋ ਚੁੱਕੀ ਹੈ, ਕਿਉਂਕਿ ਜੋ ਉਹਨਾਂ ਦੀਆਂ ਪਾਲਿਸੀਆਂ ਪੰਜਾਬ ਦੇ ਅੰਦਰ ਕੇਜਰੀਵਾਲ ਸਾਹਿਬ ਨੇ ਲਿਆਂਦੀਆਂ ਸੀ, ਉਹ ਕੋਈ ਵੀ ਪਾਲਿਸੀ ਜਿਹੜੀ ਹੈ ਉਹ ਪੂਰੀ ਨਹੀਂ ਕੀਤੀ ਗਈ। ਲੇਡੀਜ਼ ਦੀ ਪਾਲਿਸੀ ਗਿਆਰਾਂ ਸੌ ਰੁਪਏ ਦੀ, ਉਹ ਸਾਡੀਆਂ ਲੇਡੀਜ਼ ਉਹ ਮਾਵਾਂ ਭੈਣਾਂ ਨੇ ਵੋਟਾਂ ਤਾਂ ਪਾਤੀਆਂ, ਪਰ ਹੁਣ ਜਿਹੜੀਆਂ ਉਹ ਦੇਖਦੇ ਆ ਵੀ ਇਹ ਜਿਹੜੀ ਕਿਸ ਸਰਕਾਰ ਦੇ ਅਸੀਂ ਹੱਥ ਚੜ੍ਹ ਗਏ। ਸਾਥੀਓ, ਇਸ ਨੂੰ ਦੇਖਦੇ ਹੋਏ ਸਾਡੇ ਬਹੁਤ ਹੀ ਪੰਜਾਬ ਦੇ ਜਿਹੜੇ ਮਾਇਨਾਜ਼ ਕਾਬਲੇ ਤਾਰੀਫ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਸਾਰੀਆਂ ਮੀਟਿੰਗਾਂ ਜਿਹੜੀਆਂ ਪੰਜਾਬ ਦੇ ਵਿੱਚ ਦੌਰ ਰੱਖਿਆ, ਜਿਸ ਦਾ ਤੁਸੀਂ ਉੱਨੀ ਤਾਰੀਖ ਨੂੰ ਉੱਨੀ ਤਰੀਕ ਨੂੰ ਪ੍ਰਾਈਮ ਫਾਰਮ ਦੇ ਵਿੱਚ ਡਿੰਪਲ ਜੀ ਤੁਹਾਨੂੰ ਦੱਸਣਗੇ। ਉੱਨੀ ਤਰੀਕ ਨੂੰ ਤੁਸੀਂ ਉਸ ਤਰੀਕ ਦੇ ਵਿੱਚ ਆਪਣੇ ਕਾਫਲੇ ਦੇ ਰੂਪ ਦੇ ਵਿੱਚ ਝੰਡੇ ਕਾਂਗਰਸ ਪਾਰਟੀ ਦੇ ਲਾ ਕੇ, ਬੈਨਰ ਲਾ ਕੇ ਤੁਸੀਂ ਉੱਥੇ ਸ਼ਮੂਲੀਅਤ ਕਰਨੀ ਹੈ ਕਿ ਤਾਂ ਜੋ ਪਤਾ ਲੱਗ ਜਾਏ ਨਿਹਾਲ ਸਿੰਘ ਵਾਲੇ ਦੇ ਵਿੱਚ ਇੰਨੀ ਦਾਰ। ਪਰ ਬੇਨਤੀ ਕਰਦਾ, ਉੱਨੀ ਤਰੀਕ ਨੂੰ ਬੜੀ ਵੱਡੀ ਤਾਦਾਦ ਦੇ ਵਿੱਚ ਤੁਸੀਂ ਡਿੰਪਲ ਜੀ ਦੇ ਨਾਲ ਆਪਣਾ ਕਾਫਲਾ ਬਣਾ ਕੇ ਤੋਰਨਾ, ਤਾਂ ਜੋ ਹਾਈ ਕਮਾਂਡ ਨੂੰ ਵੀ ਪਤਾ ਲੱਗ ਜਾਏ ਕਿ ਡਿੰਪਲ ਜੀ ਨੂੰ ਤੁਸੀਂ ਵੇਖਣਾ ਚਾਹੁੰਦੇ ਹੋ ਆਉਣ ਵਾਲਾ ਐਮਐਲਏ, ਪਰ ਉਹ ਐਮਐਲਏ ਦੀ ਟੌਰ ਤਾਂ ਤਾਂ ਹੀ ਬਣਨੀ ਹੈ ਜੇ ਤੁਸੀਂ ਉਸ ਦੇ ਨਾਲ ਕਾਫਲਾ ਬਣਾ ਕੇ ਇੱਕ ਵੱਡੀ ਤਾਦਾਦ ਦੇ ਵਿੱਚ ਤਖਤੂਪੁਰਾ ਸਾਹਿਬ ਬੈਠੇ ਆ ਉਸ ਤੇ ਸ਼ਮੂਲੀਅਤ ਕਰੋਗੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ ਔਰ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸ਼੍ਰੀ ਕੇ ਕੇ ਤਿਵਾੜੀ ਜੀ। ਸੁਖਦੇਵ ਸਿੰਘ ਜੀ ਨੰਗਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰਮੇਲ ਸਿੰਘ ਜੀ ਗੋਗੀ ਰਾਮਾ ਸਾਡੇ ਮਿੱਤਰ, ਉਹਨਾਂ ਦੀ ਵੀ ਹਾਜ਼ਰੀ ਲਵਾਉਂਦੇ, ਬਹੁਤ ਬਹੁਤ ਧੰਨਵਾਦ ਜੀ। ਸੁਖਦੇਵ ਸਿੰਘ ਜੀ ਐਮਸੀ ਨਿਹਾਲ ਸਿੰਘ ਵਾਲਾ, ਪ੍ਰਧਾਨ ਕਾਲੂ ਰਾਮ ਜੀ ਨਾਲ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਜਾਗਰ ਸਿੰਘ ਜੀ ਫੌਜੀ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਸਵਰਨਜੀਤ ਸਿੰਘ ਜੀ ਮੈਂਬਰ ਲੋਪੋ, ਅਮਰਜੀਤ ਸਿੰਘ ਜੀ ਮੈਂਬਰ ਲੋਪੋ, ਸਾਰੇ ਹੀ ਪਹੁੰਚੇ ਹੋਏ ਪਤਵੰਤੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਦੇ ਆ। ਜੇ ਹੱਲੇ ਕਿਸੇ ਦਾ ਨਾਂ ਰਹਿ ਗਿਆ ਹੋਵੇ ਤਾਂ ਉਹ ਮੈਨੂੰ ਨੋਟ ਕਰਵਾ ਦੇਣ। ਸੋ ਬਹੁਤ ਬਹੁਤ ਧੰਨਵਾਦ। ਸੋ ਇਸ ਵਕਤ ਮੈਂ ਬੇਨਤੀ ਕਰਾਂ ਸਾਡੇ ਹਲਕਾ ਨਿਹਾਲ ਸਿੰਘ ਵਾਲਾ ਅਤੇ ਹਲਕਾ ਬਾਘਾ ਪੁਰਾਣਾ ਦੇ ਜੋ ਅਬਜ਼ਰਵਰ ਨਿਯੁਕਤ ਕੀਤੇ ਆ ਕਾਂਗਰਸ ਹਾਈ ਕਮਾਂਡ ਦੇ ਵੱਲੋਂ, ਸਰਦਾਰ ਮਨਜੀਤ ਸਿੰਘ ਜੀ ਹੰਬੜਾ।
ਚਲੋ ਠੀਕ ਹੈ ਜੀ, ਮੈਂ ਬੇਨਤੀ ਕਰਾਂ ਜੀ ਪਰਮਿੰਦਰ ਸਿੰਘ ਜੀ ਡਿੰਪਲ, ਸਾਡਾ ਹਲਕਾ ਨਿਹਾਲ ਸਿੰਘ ਵਾਲਾ ਦੇ ਮੇਨ ਯੂਥ ਆਗੂ ਔਰ ਲੀਡ ਕਰ ਰਹੇ, ਜਿਨ੍ਹਾਂ ਨੇ ਸਾਡੇ ਹਲਕਾ ਨਿਹਾਲ ਸਿੰਘ ਵਾਲਾ ਤੇ ਵਿਸ਼ਵਾਸ ਕੀਤਾ ਕਿ ਇਸ ਵਾਰ ਨਿਹਾਲ ਸਿੰਘ ਵਾਲਾ ਦੇ ਕਾਂਗਰਸ ਦੇ ਲੋਕ ਪਰਮਿੰਦਰ ਸਿੰਘ ਡਿੰਪਲ ਨੂੰ ਕਾਮਯਾਬ ਕਰਨਗੇ, ਔਰ ਅਸੀਂ ਇਸ ਚਾਅ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਸ ਵਾਰ ਜ਼ਰੂਰ ਹਲਕਾ ਨਿਹਾਲ ਸਿੰਘ ਵਾਲਾ ਪਰਮਿੰਦਰ ਸਿੰਘ ਡਿੰਪਲ ਨੂੰ ਕਾਮਯਾਬ ਕਰੇਗਾ। ਸੋ ਮੈਂ ਬੇਨਤੀ ਕਰਾਂ ਜੀ, ਆਓ ਜੀ ਡਿੰਪਲ ਸਾਹਿਬ।
ਬੜੇ ਹੀ ਅਦਬ ਤੇ ਸਤਿਕਾਰ ਨਾਲ ਮੇਰਾ ਸਤਿਕਾਰਯੋਗ ਪੰਜਾਬ ਦਾ ਬੱਬਰ ਸ਼ੇਰ ਲੀਡਰ, ਕਾਂਗਰਸ ਜਾਨ ਪਾਉਣ ਵਾਲਾ ਲੀਡਰ, ਕਾਂਗਰਸ ਨੂੰ ਘਰ ਘਰ ਪਹੁੰਚਾਉਣ ਵਾਲਾ ਲੀਡਰ, ਜਿਹਦੀ ਸੋਚ ਤੇ ਕੰਮ ਦੀ ਬਦੌਲਤ ਪਰਮਿੰਦਰ ਸਿੰਘ ਡਿੰਪਲ ਦਾ ਅੱਜ ਜੋ ਵੀ ਵਜੂਦ ਹੈ, ਸਾਡੇ ਪੀਪੀਸੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਰਹਿਨਮਾਈ ਹੇਠ ਸਾਡੇ ਬੜੇ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਹੰਬੜਾ ਸਾਹਿਬ, ਜੋ ਸਾਡੇ ਬਾਘਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ ਦੇ ਅਬਜ਼ਰਵਰ ਨੇ। ਉਸ ਤੋਂ ਬਾਅਦ ਸਾਡੇ ਹਲਕੇ ਦੇ ਕੋਆਰਡੀਨੇਟਰ ਕੇ ਕੇ ਤਿਵਾੜੀ ਜੀ ਔਰ ਮੇਰਾ ਸਤਿਕਾਰਯੋਗ ਛੋਟਾ ਵੀਰ ਪਰਮਪਾਲ ਤਖਤੂਪੁਰਾ, ਜੋ ਸਾਡੇ ਗੱਡੇ ਦਾ ਬਲਦ ਆ, ਇਹਨੂੰ ਜਿੱਧਰ ਹੱਕ ਲਈਏ ਪਿੱਛਾ ਭੌਂਕੇ ਨਹੀਂ ਇਹਨੇ ਕਦੇ ਵੇਖਿਆ। ਔਰ ਉਸ ਤੋਂ ਬਾਅਦ ਮੇਰੇ ਸਤਿਕਾਰਯੋਗ ਅੰਕਲ ਆਦੀਵਾਲ ਸਾਹਿਬ, ਔਰ ਉਸ ਤੋਂ ਬਾਅਦ ਸਰਦਾਰ ਦਰਸ਼ਨ ਸਿੰਘ ਮਾਛੀਕੇ ਸਾਹਿਬ, ਸੈਕਟਰੀ ਸਾਹਿਬ ਸਰਦਾਰ ਲਛਮਣ ਸਿੰਘ ਸਾਬਕਾ ਸਰਪੰਚ ਸਾਹਿਬ ਤੇ ਮੇਰਾ ਵੀਰ ਮੀਤਾ ਕੋਕਰੀ ਕਾਂਗਰਸ ਦਾ ਬੱਬਰ ਸ਼ੇਰ ਹੈ। ਸਾਡਾ ਅੰਕਲ ਕਾਲੂ ਰਾਮ ਜੀ, ਜਿਹਨੂੰ ਅਸੀਂ ਪਿਆਰ ਨਾਲ ਬਾਪੂ ਵੀ ਕਹਿ ਲਈਦਾ। ਐਦੂੰ ਵੱਡੀ ਰਿਸ਼ਤੇਦਾਰੀ ਕੀ ਹੋ ਸਕਦੀ ਜਦੋਂ ਆਪਾਂ ਮਾਂ ਦਾ ਦਿਓਰ ਹੀ ਬਣਾ ਦਈਏ ਕਿਸੇ ਨੂੰ।
ਔਰ ਉਸ ਤੋਂ ਬਾਅਦ ਜਰਨੈਲ ਰਾਮਾ, ਬੜਾ ਜੁਝਾਰੂ ਲੀਡਰ ਹੈ, ਬੜੇ ਲੀਡਰਾਂ ਨਾਲ ਕੰਮ ਕੀਤਾ ਔਰ ਸਾਡੇ ਨਿਹਾਲ ਸਿੰਘ ਵਾਲਾ ਦਾ ਬਲਾਕ ਪ੍ਰਧਾਨ ਹੈ ਔਰ ਸਾਡੇ ਸਤਿਕਾਰਯੋਗ ਸਾਬਕਾ ਸਰਪੰਚ ਰਾਮੇ ਦੇ ਜੁਝਾਰੂ ਲੀਡਰ ਗੁਰਚਰਨ ਸਿੰਘ ਜੀ, ਜਗਦੇਵ ਸਿੰਘ ਸੁਸਾਇਟੀ ਪ੍ਰਧਾਨ ਅਮਨਦੀਪ ਰਾਮਾ, ਬੜੇ ਸਤਿਕਾਰਯੋਗ ਬੈਠੇ ਆ। ਸਿਆਣੇ ਆਂਹਦੇ ਆ, ਜਿਹਦੀ ਜ਼ੁਬਾਨ 'ਚ ਫਤਿਹ ਉਹਦੀ ਜਹਾਨ 'ਚ ਫਤਿਹ। ਕਾਰਨ ਇਹ ਹੈ, ਮੈਂ ਇੰਨੀ ਕੁ ਬੇਨਤੀ ਕਰਦਾ, ਨਾ ਸਾਰਿਆਂ ਦੇ ਲਊਂਗਾ, ਮੈਨੂੰ ਪੰਜ ਕੁ ਮਿੰਟ ਲਾ ਲੈਣ ਦਿਓ। ਮੈਂ ਕਾਂਗਰਸ ਹਾਈ ਕਮਾਨ ਨੂੰ ਉਹਨਾਂ ਦਾ ਧੰਨਵਾਦ ਕਰਦਾ ਹਾਂ। ਮੈਂ ਸਰਦਾਰ ਮਨਜੀਤ ਸਿੰਘ ਹੰਬੜਾ ਵਰਗਾ, ਇਹ ਸਾਡਾ ਯੂਥ ਦਾ ਸਾਥੀ ਹੈ, ਪੰਜ ਪੰਜ ਬੱਸਾਂ ਭਰ ਕੇ ਦਿੱਲੀ ਲਿਜਾਂਦਾ ਰਿਹਾ, ਬੜੀ ਲੜਾਈ ਲੜੀ, ਕਈ ਵਾਰੀ ਦੀਵੇ ਥੱਲੇ। ਸੋ ਮੈਂ ਇੰਨੀ ਕੁ ਬੇਨਤੀ ਕਰਦਾ, ਮੈਂ ਹਲਕਾ ਨਿਹਾਲ ਸਿੰਘ ਵਾਲੇ ਦਾ ਦੇਣ ਨਹੀਂ ਦੇ ਸਕਦਾ। ਜਿੱਦਣ ਇਹਨਾਂ ਨੂੰ ਆਵਾਜ਼ ਮਾਰੀ ਹੈ, ਇਹ ਡਾਂਗ ਲੈ ਕੇ ਖੜੇ ਆ ਮੇਰੇ ਨਾਲ। ਇਹ ਤੁਸੀਂ ਸੁਨੇਹਾ ਦੇਣਾ ਵੀ ਸਾਡੀ ਪ੍ਰਯੋਗਸ਼ਾਲਾ ਤੁਸੀਂ ਜਿਹੜੀ ਨਿਹਾਲ ਸਿੰਘ ਵਾਲਾ ਬਣਾਈ ਹੋਈ ਹੈ, ਕਿਤੋਂ ਕਿਤੋਂ ਫੜ ਕੇ ਲਿਆ ਕੇ ਇੱਥੇ ਲੜਾ ਦਿੰਦੇ ਆ, ਕਿਤੋਂ ਕਿਤੋਂ ਫੜ ਕੇ ਲਿਆ ਕੇ ਇੱਥੇ ਲੜਾ ਦਿੰਦੇ ਆ। ਉਹ ਅਸੀਂ ਤਾਂ ਇਸੇ ਲੜਾਈ 'ਚ ਹੀ ਤੁਰੇ ਫਿਰਦੇ ਆ। ਜਦੋਂ ਕੋਈ ਅਕਾਲੀ ਦਲ ਵਾਲਾ ਲਿਆ ਕੇ ਲੜਾਉਣੇ ਆ, ਉਹ ਕਾਂਗਰਸੀ ਵੋਟਾਂ ਨਹੀਂ ਪਾਉਂਦੇ, ਰਹਿੰਦੇ ਖੁੰਦੇ ਦਾਣੇ ਕੁੱਕੜਾਂ ਨੇ ਡੋਲ ਤੇ, ਉਹ ਵੀ ਕੰਮ ਨਿਬੜ ਜਾਂਦਾ। ਹੰਬੜਾ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਕਾਂਗਰਸੀ ਮੈਨ ਹੋ, ਘੱਟੋ ਘੱਟ ਸੁਨੇਹਾ ਜ਼ਰੂਰ ਦਿਆ ਕਰੋ ਹਾਈ ਕਮਾਨ ਨੂੰ ਵੀ ਉੱਥੋਂ ਦੀ ਆਵਾਜ਼ ਇਹ ਹੈ, ਉੱਨੀ ਤਰੀਕ ਦੀ ਜਿਹੜੀ ਵੀ ਸਾਡੇ ਹਲਕੇ ਦੀ ਡਿਊਟੀ ਹੋਊਗੀ, ਤੁਹਾਡਾ ਝਾੜੂ ਬਰਦਾਰ ਹੋਣ ਦੇ ਨਾਤੇ ਨੰਗੇ ਪੈਰੀ ਉਹ ਡਿਊਟੀ ਨਿਭਾਊਂਗਾ। ਔਰ ਦੂਜੀ ਗੱਲ, ਜਰਨੈਲ ਸਿੰਘ ਰਾਮੇ ਦੀ, ਕਈ ਕਹਿ ਦਿੰਦੇ ਆ ਬਈ ਯਾਰ ਸਿਆਣੇ ਬੰਦੇ, ਮੈਂ ਕਿਹਾ ਵੀ ਸਿਆਣੇ ਬੰਦੇ ਸਾਰੇ ਹੀ ਸਾਡੇ ਨਾਲ, ਇਹਨਾਂ ਦੀ ਉਂਗਲ ਫੜ ਕੇ ਚੱਲੇ ਹੋਏ ਆ।
ਮੈਂ ਤੁਹਾਨੂੰ ਵਾਅਦਾ ਕਰਦਾ, ਮੈਂ ਉਸ ਸਤਿਕਾਰਯੋਗ ਬੀਬੀ ਦਾ ਮੁੰਡਾ, ਬੜੇ ਵਾਧੇ ਘਾਟੇ ਜ਼ਿੰਦਗੀ ਝੱਲੇ। ਐਤਕੀ ਲੋਕ ਸਭਾ ਦੇ ਕੇ ਇਹਨਾਂ ਨੇ ਖੋਹ ਲਈ ਮੈਥੋਂ। ਮੈਂ ਕਿਹਾ ਕੋਈ ਨਹੀਂ, ਪਾਰਟੀ ਦਾ ਹੁਕਮ ਹੈ, ਪਾਰਟੀ ਸਤਿਕਾਰਯੋਗ ਹੈ, ਪਾਰਟੀ ਸੁਪਰੀਮੋ ਹੈ। ਔਰ ਉਸ ਦਾ ਨਤੀਜਾ ਕੀ ਨਿਕਲਿਆ? ਅਠੱਤੀ ਤੋਂ ਅਠਾਈ ਰਹਿ ਗਈ, ਅਠਾਈ ਤੋਂ ਸੋਲਾਂ ਰਹਿ ਗਈ। ਰੱਬ ਨਾ ਕਰੇ ਉੱਨੀ ਇੱਕੀ ਹੋ ਗਈ ਤੇ ਅਸੀਂ ਤਾਂ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਾ, ਸਾਡੀ ਤਾਂ ਰਹੀ ਅੱਠ ਜਾਣੀ। ਜਿਹੜਾ ਬੰਦਾ, ਮੈਂ ਕਹਿੰਦਾ ਪਰਮਿੰਦਰ ਸਿੰਘ ਡਿੰਪਲ ਜੇ ਆਪਦੀ ਮਾਂ ਨੂੰ ਜਾਂ ਆਪਦੀ ਘਰ ਵਾਲੀ ਨੂੰ ਨਹੀਂ ਜਿਤਾ ਸਕਦਾ ਤਾਂ ਮੈਨੂੰ ਸਿਆਸਤ 'ਚ ਰਹਿਣ ਦਾ ਕੋਈ ਹੱਕ ਨਹੀਂ। ਸੋ ਮੈਂ ਬੇਨਤੀ ਕਰਦਾ ਨਿਹਾਲ ਸਿੰਘ ਵਾਲਿਓ, ਮੈਂ ਦੋ ਹਜ਼ਾਰ ਚੌਦਾਂ ਦਾ ਤੁਹਾਡੀ ਕਚਹਿਰੀ 'ਚ ਤੁਰਿਆ ਫਿਰਦਾ, ਮੈਂ ਕਿਤੇ ਕੋਈ ਪਿੱਛਾ ਹੋ ਕੇ ਨਹੀਂ ਵੇਖਿਆ। ਮੈਨੂੰ ਮੇਰਾ ਨੁਕਸਾਨ ਕੀਤਾ ਗਿਆ, ਮੇਰਾ ਕੰਮ ਹੀ ਮੇਰਾ ਦੁਸ਼ਮਣ ਹੈ। ਇਹ ਆਂਹਦੇ ਹੁੰਦੇ ਨਾ, ਜਿਹੜੀ ਬਾਹਲੀ ਨੱਚਦੀ ਹੋਵੇ ਉਹ ਕਈ ਵਾਰੀ ਗਸ਼ ਖਾ ਕੇ ਡਿੱਗਦੀ ਹੈ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਮੇਰਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਤੁਸੀਂ ਮੈਨੂੰ ਹੁਕਮ ਲਾ ਜਾਓ, ਹਾਈ ਕਮਾਨ ਦਾ ਹੁਕਮ ਆ ਜੇ ਵੀ ਫਲਾਣੇ ਦੇ ਘਰੇ ਜਾ ਕੇ ਮੀਟਿੰਗ ਕਰਨੀ ਹੈ, ਨੰਗੇ ਪੈਰੀ ਜਾਓ। ਇੱਕ ਬੰਦਾ ਸਾਨੂੰ ਬੁਲਾਉਂਦਾ ਹੀ ਨਹੀਂ, ਉਹ ਸਾਨੂੰ ਕਾਰਨ ਕੀ ਬਣ ਗਿਆ? ਇਹ ਸਾਰਾ ਕੰਮ ਸਾਡੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦਾ ਚਲਾਇਆ ਹੋਇਆ। ਉਹ ਵੱਡੇ ਬੂਟਾਂ ਵਾਲੇ, ਵੱਡੇ ਮੋਬਾਈਲਾਂ ਵਾਲੇ ਤੇ ਵੱਡੀਆਂ ਗੱਡੀਆਂ ਵਾਲੇ ਲੈ ਆਏ, ਉਹਨਾਂ ਨੇ ਫਿਰ ਗਾਂਹ ਹਲਕਿਆਂ 'ਚ ਨੁਕਸਾਨ ਕੀਤਾ। ਉਸ ਕਰਕੇ ਸਾਡੇ ਹਲਕਿਆਂ ਦਾ ਨੁਕਸਾਨ ਹੋ ਗਿਆ। ਨਹੀਂ ਤਾਂ ਕਾਂਗਰਸ ਇੰਨੀ ਤਕੜੀ ਹੈ ਇਸ ਹਲਕੇ ਦੀ, ਇੰਨੀ ਤਕੜੀ ਹੈ, ਇਹਨਾਂ ਨੇ ਹਰ ਲੜਾਈ ਲੜੀ। ਇੱਥੋਂ ਉਹ ਲੀਡਰ ਪੈਦਾ ਹੋ ਕੇ ਗਏ ਆ, ਸਰਦਾਰ ਦਰਸ਼ਨ ਸਿੰਘ ਬੜਾਲ, ਪੱਟੀ ਸਾਹਿਬ, ਮਹੇਸ਼ ਇੰਦਰ ਜੀ, ਕਿੱਤੂ ਸਾਹਿਬ, ਸਰਦਾਰ ਜਗਰੂਪ ਸਿੰਘ ਤਖਤੂਪੁਰਾ, ਬੜੇ ਬੜੇ ਲੀਡਰ ਇੱਥੋਂ ਪੈਦਾ ਹੋ ਕੇ ਗਏ। ਕਿੱਤੂ ਸਾਹਿਬ।
ਜਥੇਦਾਰ ਤੋਤਾ ਸਿੰਘ ਸ਼ਾਂਤ ਸਾਹਿਬ, ਸਾਰੇ ਤਗੜੇ ਤਗੜੇ ਲੀਡਰ ਪੈਦਾ ਕੀਤੇ ਇਹਨਾਂ ਨੇ। ਯਾਰੋ, ਇਹਨਾਂ ਦੀ ਤਰਾਸਗੀ ਹੈ, ਇਹਨਾਂ ਦਾ ਸਿੰਘਾਂ ਨੂੰ ਹੱਥ ਨਹੀਂ ਪੈਂਦਾ। ਕੀ ਕਰਦੇ ਆ ਉਹ? ਸਾਡੇ ਨਾਲ ਤਾਂ ਉਹ ਹੁੰਦੀ ਆ, ਵਿਖਾਉਂਦੇ ਹੋਰ ਹੈ ਤੇ ਤੋਰ ਸਾਡੇ ਨਾਲ ਕੋਈ ਹੋਰ ਦਿੰਦੇ ਆ। ਉਹ ਪਤਾ ਤਾਂ ਜਦੋਂ ਰਾਤ ਨੂੰ ਲੱਗਦਾ, ਜਦੋਂ ਘੁੰਡ ਚੱਕੀ ਦਾ ਵੀ ਮੈਂ ਤਾਂ ਵੇਖ ਕੇ ਨਹੀਂ ਆਇਆ ਸੀ, ਮੈਨੂੰ ਤਾਂ ਹੋਰ ਫੜਾਤੀ। ਸਾਡੇ ਨਾਲ ਤਾਂ ਬੜਾ ਘਾਟਾ ਤੇ ਬੜਾ ਨੁਕਸਾਨ ਹੋ ਰਿਹਾ ਸਾਡਾ। ਹੰਬੜਾ ਸਾਹਿਬ, ਤੁਸੀਂ ਸਾਡੀ ਗੱਲ ਪਹੁੰਚਾਉਣੀ ਹੈ, ਸਾਡੀ ਗੱਲ ਕਿਤੇ ਨੀਲੋ ਪੁਲ ਤੇ ਨਾ ਰਹਿ ਜਾਵੇ। ਤੁਸੀਂ ਸਾਡੀ ਕਾਂਗਰਸ ਦੇ ਬੱਬਰ ਸ਼ੇਰ ਲੀਡਰ ਹੋ। ਮੈਨੂੰ ਅੱਜ ਬੜੀ ਖੁਸ਼ੀ ਹੈ ਤੁਹਾਨੂੰ ਇੱਥੇ ਆਬਜ਼ਰਵਰ ਲੱਗਿਆ ਵੇਖ ਕੇ। ਸੋ ਬਾਕੀ ਗੱਲ ਨਿਹਾਲ ਸਿੰਘ ਵਾਲਾ ਦੀ, ਫਿਕਰ ਨਾ ਕਰੋ, ਕਿਸੇ ਗੱਲੋਂ ਕਾਂਗਰਸ ਦਾ ਥੱਲਾ ਨਹੀਂ ਲੱਗਣ ਦਿੰਦੇ, ਕਿਸੇ ਗੱਲੋਂ ਤੁਹਾਡਾ ਨੁਕਸਾਨ ਨਹੀਂ ਹੋਣ ਦਿੰਦੇ। ਉੱਨੀ ਤਰੀਕ ਨੂੰ ਸਾਡੇ ਬੱਬਰ ਸ਼ੇਰ ਲੀਡਰ ਨੇ ਸੰਵਿਧਾਨ ਬਚਾਓ ਰੈਲੀ ਕਰਨੀ ਆ ਮੋਗੇ 'ਚ, ਹੁੰਮ ਹੁਮਾ ਕੇ ਪਹੁੰਚਾਂਗੇ ਔਰ ਤੁਹਾਨੂੰ ਵਿਖਾਵਾਂਗੇ ਵੀ ਆ ਉਹ ਕਾਂਗਰਸ ਹੈ ਜਿਹੜੀ ਬੇਸਿਕਲੀ ਕਾਂਗਰਸ ਹੈ। ਤੁਹਾਨੂੰ ਹਜੇ ਹੰਬੜਾ ਸਾਹਿਬ ਇਹ ਪਤਾ ਨਹੀਂ, ਲੋਕ ਘਰਾਂ 'ਚ ਬਹਿ ਗਏ, ਕਿਉਂਕਿ ਜਿਹੜੇ ਬੰਦੇ ਅਕਾਲੀ ਦਲ 'ਚੋਂ ਆਏ ਸੀ ਉਹਨਾਂ ਨੇ ਆਪਦੇ ਪਿੰਡਾਂ 'ਚ ਅਕਾਲੀ ਦਲ ਵਾਲੇ ਚੱਕ ਲਏ। ਕਾਂਗਰਸੀ ਇਸੇ ਗੱਲੋਂ ਹੀ ਦੁਖੀ ਹੋ ਗਏ ਬਈ ਯਾਰ ਸਾਨੂੰ ਕੌਣ ਪੁੱਛੂ, ਬਹਿ ਗਏ ਘਰਾਂ 'ਚ। ਹੁਣ ਕੋਸ਼ਿਸ਼ ਕੀਤੀ ਉਹਨਾਂ ਨੂੰ ਦੁਬਾਰਾ ਉਠਾਉਣ ਦੀ। ਸੋ ਟਿਕਟਾਂ ਟਾਈਮ ਪਿਆ, ਇਸ ਕਚਹਿਰੀ 'ਚ ਪੂਰਾ ਉਤਰਨਾ। ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਹੁਕਮ ਹੈ ਵੀ ਜਾ ਕੇ ਨਿਹਾਲ ਸਿੰਘ ਵਾਲੇ ਤਿਆਰੀ ਸ਼ੁਰੂ ਕਰਦੇ, ਸ਼ੁਰੂ ਕਰਤੀ। ਦੁਬਾਰਾ ਲਗਾਤਾਰ ਲੱਗਿਆ ਹੈ ਇਸ ਹਲਕੇ 'ਚ। ਮੇਰਾ ਬੌਸ ਉਹ ਹੈ, ਜੋ ਉਹਨੇ ਕਹਿਤਾ ਮੇਰੇ ਲਈ ਸਿਰ ਮੱਥੇ ਹੈ। ਸੋ ਹੋਰ ਆਉਣ ਵਾਲੇ ਟਾਈਮਾਂ 'ਚ ਨਵੀਆਂ ਨਿਯੁਕਤੀਆਂ ਹੋ ਜਾਣੀਆਂ ਪੰਜਾਂ ਸੱਤਾਂ ਦਿਨਾਂ 'ਚ। ਸੋ ਕਾਂਗਰਸ ਪਾਰਟੀ ਨੂੰ ਪਤਾ ਲੱਗ ਜੂਗਾ ਨਿਹਾਲ ਸਿੰਘ ਵਾਲੀ ਦਿਨ ਵੀ ਭਾਈ ਕਾਂਗਰਸੀਆਂ ਦਾ ਬੋਲਬਾਲਾ ਇੱਥੇ ਸ਼ੁਰੂ ਹੋ ਗਿਆ। ਮੇਰਾ ਛੋਟਾ ਵੀਰ ਪਾਲਾ ਵੀ ਬੈਠਾ ਇੱਥੇ, ਇਹ ਬਲਾਕ ਪ੍ਰਧਾਨ ਐਸਸੀ ਸੈੱਲ ਅਜੀਤਵਾਲ। ਹੁਣ ਮੈਂ ਸਰਦਾਰ ਤਰਸੇਮ ਸਿੰਘ ਗਿੱਲ, ਸੇਵੇ ਸਿੰਘ ਮੈਂਬਰ, ਗੁਰਜੰਟ ਸਿੰਘ ਮੈਂਬਰ, ਰਣਜੀਤ ਸਿੰਘ ਖੂਈਆਂ ਵਾਲੇ, ਬਲਵੀਰ ਸਿੰਘ ਰਾਜੂ, ਹਰਦੀਪ ਸਿੰਘ ਗਿੱਲ, ਗੁਰਮੇਲ ਸਿੰਘ ਗੱਗੀ, ਨਿਰਮਲ ਬੁਰਜ ਮੀਰਾ ਸਾਡੇ ਬਲਾਕ ਪ੍ਰਧਾਨ ਨੇ ਐਸਸੀ ਸੈੱਲ ਦੇ, ਕੁਲਵੰਤ ਸਿੰਘ, ਸੁਖਦੇਵ ਸਿੰਘ, ਆਕਾਸ਼ਦੀਪ, ਹਰਪ੍ਰੀਤ ਸ਼ਰਮਾ ਯੂਥ ਸੈਕਟਰੀ ਨੇ, ਦਰਸ਼ਨ ਸਿੰਘ ਮਾਛੀ ਕੇ ਆਇਰਨ ਮੈਨ ਆ ਸਾਡਾ। ਇਹਨੂੰ ਇੱਕੋ ਹੀ ਦੁੱਖ ਹੈ ਵੀ ਯਾਰ ਕਾਂਗਰਸ ਨਾਲ ਇੰਨੀ ਮਾੜੀ ਕਿਉਂ ਕਰਦੇ। ਇਹਨਾਂ ਨੂੰ ਵਾਅਦਾ ਕੀਤਾ ਵੀ ਐਤਕੀ ਮਾੜੀ ਨਹੀਂ ਹੋਣ ਦਿੰਦੇ, ਤੁਹਾਡੀਆਂ ਆਸਾਂ ਉਮੀਦਾਂ ਤੇ ਪੂਰਾ ਉਤਰਾਂਗੇ।
ਮਨਜੀਤ ਸਿੰਘ, ਇਹ ਤਾਂ ਚਲੋ ਸਾਡੇ ਆਬਜ਼ਰਵਰ ਨੇ। ਸੋ ਬਾਈ ਸੁਖਦੇਵ ਐਮਸੀ ਸਾਡਾ ਚਮਕੌਰ ਪੱਤੋ, ਸਰਪੰਚ ਸਾਹਿਬ ਬੈਠੇ ਆ, ਸਾਰੀ ਮੈਂਬਰ ਚੂੜ ਚੱਕ, ਇਹ ਵੀ ਸਾਡਾ ਬੱਬਰ ਸ਼ੇਰ ਲੀਡਰ ਹੈ। ਬਾਈ ਗੁਰਜੰਟ ਹੈ, ਓਬੀਸੀ ਦਾ ਬਲਾਕ ਪ੍ਰਧਾਨ ਹੈ ਨਿਹਾਲ ਸਿੰਘ ਵਾਲੇ ਦਾ, ਅਮਨਦੀਪ ਰਾਮਾ, ਰਣਜੀਤ ਰਾਮਾ, ਹੋਰ ਵੀ ਦਰਜਾ ਬਦਰਜਾ। ਤੁਹਾਡੇ ਚਰਨੀ ਹੱਥ ਲਾ ਕੇ ਕਿਸੇ ਦਾ ਨਾਂ ਰਹਿ ਗਿਆ ਹੋਵੇ ਤਾਂ ਮੈਂ ਮਾਫੀ ਮੰਗਦਾ। ਜਿੰਨੇ ਕਿ ਇਹਨਾਂ ਨੇ ਮੈਨੂੰ ਲਿਖ ਕੇ ਦਿੱਤੇ ਸੀ, ਮੈਂ ਸਾਰੇ ਬੋਲਤੇ। ਸਾਡਾ ਵੀਰ ਬੱਸਾਂ ਵਾਲਾ ਖੜਾ ਹਮੇਸ਼ਾ ਸਾਡੀ ਬਾਂਹ ਫੜਦਾ ਜਿੱਥੇ ਸਾਨੂੰ ਲੋੜ ਪਵੇ। ਸੋ ਮੈਂ ਐਂਡ ਤੇ ਤੁਹਾਨੂੰ ਇੱਕੋ ਹੀ ਗੱਲ ਕਹਿ ਕੇ ਜਾਊਂਗਾ, ਫਿਕਰ ਨਾ ਕਰੋ, ਮਰਦੇ ਨਹੀਂ ਐਤਕੀ ਆਪਾਂ। ਐਤਕੀ ਸਤਾਰਾਂ ਸੈਕਟਰ ਜੋਗਾ ਕਰ ਦੂੰਗਾ ਤੁਹਾਨੂੰ ਸਾਰਿਆਂ ਨੂੰ, ਜਿਵੇਂ ਮਰਜ਼ੀ ਕਰਾਂ, ਕਿਉਂਕਿ ਅਸੀਂ ਸੁੱਖਿਆ ਨਹੀਂ ਹੋਇਆ ਵੀ ਓਪੋਜੀਸ਼ਨ ਵੀ ਅਸੀਂ ਵੇਖੀਏ ਤੇ ਸਰਕਾਰ ਚ ਓਪੋਜੀਸ਼ਨ ਵੀ ਅਸੀਂ ਵੇਖੀਏ। ਕਿਉਂ ਜਦੋਂ ਚੱਜ ਦਾ ਲੀਡਰ ਉੱਥੇ ਜਾਂਦਾ ਹੀ ਕੋਈ ਨਹੀਂ ਤੇ ਉਹਨੇ ਓਪੋਜੀਸ਼ਨ ਹੀ ਵਿਖਾਉਣੀ ਆ। ਸੋ ਵੱਧ ਘੱਟ ਬੋਲ ਗਿਆ ਹੋਵਾਂ, ਤਿਵਾੜੀ ਜੀ ਬੈਠੇ ਆ, ਹੰਬੜਾ ਸਾਹਿਬ ਬੈਠੇ ਆ, ਖਿਮਾ ਦਾ ਜਾਚਕ ਹੈ। ਫੇਰ ਤੁਹਾਨੂੰ ਸਾਰਿਆਂ ਨੂੰ ਬੜਾ ਗੱਜ ਵੱਜ ਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਇਹ ਹਨ ਸਾਡੇ ਹਲਕਾ ਨਿਹਾਲ ਸਿੰਘ ਵਾਲਾ ਦੇ ਜੁਝਾਰੂ ਆਗੂ, ਆਉਣ ਵਾਲੇ ਸਮੇਂ ਦੇ ਐਮਐਲਏ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਡਿੰਪਲ ਜੀ ਕਿ ਹਲਕਾ ਨਿਹਾਲ ਸਿੰਘ ਵਾਲਾ ਇਸ ਵਾਰ ਕਤਾਰਬੰਦ ਹੋ ਕੇ ਤੁਹਾਡੇ ਨਾਲ ਖੜੇਗਾ, ਬਿਲਕੁਲ ਲਾਈਨਬੰਦ ਹੋ ਕੇ ਤੁਹਾਡੇ ਨਾਲ ਰਹੇਗਾ ਔਰ ਸਮਾਂ ਔਰ ਕੁਦਰਤ।